ਭਾਰਤੀ ਜਨਤਾ ਪਾਰਟੀ ਹਲਕਾ ਰਾਜਪੁਰਾ ਦੇ ਇੰਚਾਰਜ ਜਗਦੀਸ਼ ਕੁਮਾਰ ਜੱਗਾ ਦੀ ਅਗਵਾਈ ਵਿੱਚ ਹੋਈ ਕਿਸਾਨ ਮਜ਼ਦੂਰ ਫਤਿਹ ਰੈਲੀ ਨੂੰ ਅੱਜ ਭਰਵਾਂ ਹੁੰਗਾਰਾ ਰਾਜਪੁਰਾ ਦੀ ਅਨਾਜ ਮੰਡੀ 'ਚ ਉਦੋਂ ਮਿਲਿਆ, ਜਦੋਂ ਉਹਨਾਂ ਦੀ ਸੋਚ ਤੋਂ ਤਿੰਨ ਗੁਣਾ ਜ਼ਿਆਦਾ ਇਕੱਠ ਹੋ ਗਿਆ। ਅੱਜ ਦੀ ਇਸ ਵਿਸ਼ੇਸ਼ ਰੈਲੀ ਵਿੱਚ ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਵਿਸ਼ੇਸ਼ ਤੌਰ ਤੇ ਪਹੁੰਚੇ ਤੇ ਉਹਨਾਂ ਦੇ ਨਾਲ ਸਾਬਕਾ ਕੇਂਦਰੀ ਮੰਤਰੀ ਮਹਾਰਾਣੀ ਪ੍ਰਨੀਤ ਕੌਰ, ਬੀਬਾ ਜੈ ਇੰਦਰ ਕੌਰ, ਭਾਜਪਾ ਦੇ ਪ੍ਰਧਾਨ ਸੁਨੀਲ ਜਾਖੜ, ਕਾਰਜਕਾਰਨੀ ਪ੍ਰਧਾਨ ਅਸ਼ਵਨੀ ਸ਼ਰਮਾ, ਭਾਜਪਾ ਦੇ ਜਨਰਲ ਸਕੱਤਰ ਤਰੁਣ ਚੁੱਘ, ਮਨਪ੍ਰੀਤ ਬਾਦਲ ਅਤੇ ਭਾਜਪਾ ਦੇ ਪੰਜਾਬ ਮਹਿਲਾ ਮੋਰਚਾ ਦੀ ਪ੍ਰਧਾਨ ਬੀਬਾ ਜੈ ਇੰਦਰ ਕੌਰ ਅਤੇ ਹੋਰ ਭਾਜਪਾ ਦੇ ਵੱਡੇ ਆਗੂਆਂ ਨੇ ਸ਼ਿਰਕਤ ਕੀਤੀ।
ਤੁਸੀਂ ਦੇਖ ਰਹੇ ਹੋ PTA NEWS 24। ਇਸ ਵਕਤ ਅਸੀਂ ਰਾਜਪੁਰਾ ਦੀ ਅਨਾਜ ਮੰਡੀ ਦੇ ਵਿੱਚ ਮੌਜੂਦ ਹਾਂ। ਤੁਹਾਨੂੰ ਦੱਸ ਦਈਏ, ਬੀਜੇਪੀ ਪੰਜਾਬ ਵੱਲੋਂ ਕਿਸਾਨ ਮਜ਼ਦੂਰ ਫਤਿਹ ਰੈਲੀ ਦਾ ਆਗਾਜ਼ ਜਿਹੜਾ ਅੱਜ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਠਾਠਾਂ ਮਾਰਦਾ ਇਕੱਠ ਜਿਹੜਾ ਅੱਜ ਇੱਥੇ ਜ਼ਾਹਿਰ ਕਰ ਰਿਹਾ ਵੀ ਬੀਜੇਪੀ ਦੀ 2027 ਦੀ ਚੋਣਾਂ ਨੂੰ ਲੈ ਕੇ ਅੱਜ ਤੋਂ ਜਿਹੜੀ ਹੈ ਤਿਆਰੀਆਂ ਮੁਕੰਮਲ ਹੋ ਚੁੱਕੀਆਂ ਨੇ। ਇਸ ਸਬੰਧ ਦੇ ਵਿੱਚ ਇੱਥੇ ਤੁਹਾਨੂੰ ਦੱਸ ਦਈਏ, ਭਾਰਤੀ ਜਨਤਾ ਪਾਰਟੀ ਜਗਦੀਸ਼ ਕੁਮਾਰ ਜੱਗਾ ਹਲਕਾ ਇੰਚਾਰਜ ਨੇ ਬੀਜੇਪੀ ਤੋਂ, ਉਹਨਾਂ ਦੀ ਅਗਵਾਈ ਦੇ ਵਿੱਚ ਅੱਜ ਜਿਹੜਾ ਪ੍ਰੋਗਰਾਮ ਇੱਥੇ ਉਲੀਕਿਆ ਗਿਆ, ਜਿਸ 'ਚ ਪੂਰੇ ਪੰਜਾਬ ਦੇ ਵੱਖ-ਵੱਖ ਜ਼ਿਲ੍ਹਿਆਂ ਤੋਂ, ਵੱਖ-ਵੱਖ ਹਲਕਿਆਂ ਤੋਂ ਜਿਹੜੇ ਲੋਕ ਇੱਥੇ ਕਾਫੀ ਗਿਣਤੀ ਦੇ ਵਿੱਚ ਪਹੁੰਚ ਰਹੇ ਨੇ ਤੇ ਇੱਥੇ ਵਿਸ਼ੇਸ਼ ਤੌਰ ਤੇ ਜਿਹੜੀ ਪੰਜਾਬ ਲੀਡਰਸ਼ਿਪ ਹੈ, ਪੰਜਾਬ ਦੇ ਵੱਡੇ ਵੱਡੇ ਬੀਜੇਪੀ ਲੀਡਰ ਦੇ ਬੁਲਾਰੇ ਜਿਹੜੇ ਇੱਥੇ ਪਹੁੰਚ ਰਹੇ ਨੇ, ਜਿਹਦੇ ਵਿੱਚ ਸੁਨੀਲ ਜਾਖੜ ਪ੍ਰਧਾਨ ਤੇ ਕੇਂਦਰੀ ਰੇਲ ਮੰਤਰੀ ਨੇ ਰਵਨੀਤ ਬਿੱਟੂ, ਮਹਾਰਾਣੀ ਪ੍ਰਨੀਤ ਕੌਰ ਸਾਬਕਾ ਸੰਸਦ ਮੈਂਬਰ, ਉਹ ਵੀ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚ ਰਹੇ ਨੇ। ਉਹਨਾਂ ਨਾਲ ਗੱਲਬਾਤ ਕਰਾਂਗੇ, ਪੁੱਛਾਂਗੇ ਉਹਨਾਂ ਨੂੰ ਤੇ ਅੱਜ ਦੀ ਰੈਲੀ ਬਾਰੇ ਉਹਨਾਂ ਦਾ ਕੀ ਕਹਿਣਾ ਹੈ। PTA NEWS 24 ਦੇ ਲਈ ਰਾਜਪੁਰਾ ਤੋਂ ਹਿਮਾਂਸ਼ੂ ਹਰੀ ਦੀ ਰਿਪੋਰਟ।
ਤੇ ਤੁਸੀਂ ਰੈਲੀ 'ਚ ਪਹੁੰਚੋ।
ਕੋਈ ਗੱਲ ਨਹੀਂ। ਦੇਖੋ, ਅੱਜ ਬੜੀ ਕਾਮਯਾਬ ਰੈਲੀ ਹੋਈ ਆ ਜੀ। ਅੱਜ ਇਸ ਗੱਲ ਦੀ ਸਾਡੇ ਬੀਜੇਪੀ ਨੂੰ, ਸਾਡੇ ਬੀਜੇਪੀ ਦੇ ਉਰੇ ਪ੍ਰਧਾਨ ਨੂੰ, ਕੱਲੇ ਕੱਲੇ ਵਰਕਰ ਨੂੰ ਜੀ। ਦੇਖੋ, ਅੱਜ ਚਾਅ ਚੜ੍ਹਿਆ ਹੋਇਆ, ਖੁਸ਼ੀ ਆ ਵੀ ਕਿਸਾਨਾਂ ਦੀ ਜਿੱਤ ਦੇ ਵਿੱਚ ਉਹਨਾਂ ਦੀ ਖੁਸ਼ੀ 'ਚ ਅਸੀਂ ਸ਼ਰੀਕ ਹੋ ਰਹੇ ਹਾਂ। ਹੋਰ ਇਹਦੂੰ ਬੜੀ ਗੱਲ ਆ, ਸਾਨੂੰ ਮੌਕਾ ਦਿੱਤਾ। ਅੱਜ ਦਾਣਾ ਮੰਡੀ 'ਚ ਤੁਸੀਂ ਸੋਚੋ ਤਾਂ ਸਹੀ ਨਾ, ਇੱਥੋਂ ਕੁਛ ਚਿਰ ਪਹਿਲਾਂ ਹੀ ਸ਼ੰਭੂ ਸਾਡਾ ਜਿਹੜਾ ਉਸ ਵੇਲੇ ਲੜਾਈ ਆ ਜਿਹੜੀ ਉਹ ਚੱਲ ਰਹੀ ਸੀ, ਤੇ ਹੁਣ ਇਹ ਐਡਾ ਬੜਾ ਫੈਸਲਾ ਜਿਹੜਾ ਕੀਤਾ ਏ, ਚਲੋ, ਪਰ ਇਹ ਲੋਕਾਂ ਦਾ, ਆਵਾਮ ਦਾ, ਸਾਰਿਆਂ ਦਾ, ਇਹ ਉਹਨਾਂ ਦਾ ਐਡਾ ਵੱਡਾ ਰੋਸ, ਐਡਾ ਵੱਡਾ ਵਿਰੋਧ ਦੇਖ ਕੇ ਜਿਹੜਾ ਲੱਤਾਂ ਹਿੱਲ ਗਈਆਂ ਭਗਵੰਤ ਮਾਨ ਦੀਆਂ। ਪਰ ਜੇ ਦਮ ਸੀ ਤਾਂ ਮੂਹਰੇ ਆ ਕੇ ਕਹਿੰਦਾ, ਮਾਫੀ ਮੰਗਦਾ ਵੀ ਪੰਜਾਬੀਓ, ਤੁਸੀਂ ਮੈਨੂੰ ਮੁੱਖ ਮੰਤਰੀ ਬਣਾਇਆ, ਆਹ ਫੈਸਲਾ ਗਲਤ ਹੋ ਗਿਆ, ਮੈਂ ਵਾਪਸ ਲੈਣਾ, ਫਿਰ ਕੀ ਗੱਲ ਸੀ?
ਸਰ, ਰਸਤੇ 'ਚ ਕਈ ਬੱਸਾਂ ਰੋਕੀਆਂ ਵੀ ਗਈਆਂ, ਕਈਆਂ ਨੂੰ ਆਉਣ ਵੀ ਨਹੀਂ ਦਿੱਤਾ ਗਿਆ।
ਉਹ ਚਲੋ, ਇਹੋ ਜਿਹੇ ਵੀ ਕਰਦੇ ਆ ਕੰਮ। ਨੰਬਰ ਜਿਹੜੇ ਅਫਸਰਾਂ ਨੇ ਉੱਤੇ ਵੀ ਬਣਾਉਣੇ ਹੁੰਦੇ ਆ, ਗੱਲ ਕੁਛ ਨਹੀਂ ਹੁੰਦੀ। ਇਹ 2 ਮਿੰਟ ਪਹਿਲਾਂ ਰੋਕ ਕੇ ਜਦੋਂ ਉੱਤੇ ਖਬਰ ਪਹੁੰਚ ਗਈ ਵੀ ਬੱਸਾਂ ਰੋਕ ਲੀਆਂ ਜੀ, ਪ੍ਰਮੋਸ਼ਨਾਂ ਲੈਣੀਆਂ ਏ, ਤਰੱਕੀਆਂ ਲੈਣੀਆਂ ਏ, ਉਹ ਇੰਨਾ ਕੁ ਕਰਦੇ ਹੀ ਹੁੰਦੇ ਆ ਇਹ।
ਮਨੀਸ਼ ਸਿਸੋਦੀਆ ਕਹਿੰਦੇ ਸਾਮ ਦਾਮ ਦੰਡ ਭੇਦ ਚੋਰੀ ਜੋ ਮਰਜ਼ੀ ਕਰ।
ਦੱਸੋ ਦੇਖ, ਤੇਰਾ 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 ਕਿ ਮੂੰਹ ਦੇਖਿਆ ਕਦੇ? ਤੇਰਾ ਮੂੰਹ ਕਾ ਸ਼ਕਲ ਦੇਖੀ ਹੈ ਕਦੇ? ਤੂੰ ਪੰਜਾਬੀਆਂ ਦੀਆਂ ਸਾਡੀਆਂ ਮਾਵਾਂ ਭੈਣਾਂ ਨੂੰ ਉਹਨਾਂ ਨੂੰ ਕਹੇਗਾ ਉਹੋ ਜਿਹੇ? ਇਹ ਭਗਵੰਤ ਮਾਨ, ਇਹਦੇ ਸਮਝ ਨਹੀਂ ਆਉਂਦੀ ਮੈਨੂੰ ਵੀ ਆਪਣੀਆਂ ਭੈਣਾਂ ਮਾਵਾਂ ਨੂੰ ਉੱਥੇ ਇਹ ਕਹਿ ਰਿਹਾ, ਉਹ ਸਿਖਾ ਰਿਹਾ ਸਾਮ ਦੰਡ ਭੇਦ ਸੱਚ ਝੂਠ, ਇਹ ਸਿਖਾ ਰਿਹਾ ਸਾਡੀਆਂ ਭੈਣਾਂ ਨੂੰ। ਇਹਦਾ ਵੱਡਾ ਬੇਗੈਰਤ ਬੰਦਾ ਹੋਊ ਕੋਈ? ਹੋਊ ਕੋਈ ਬੇਗੈਰਤ ਜਿਹੜਾ ਭਗਤ ਸਿੰਘ ਦੀ ਪੱਗ ਬੰਨੀ ਆ ਤੇਰੇ ਸਿਰ ਤੇ? ਉਹ ਤੂੰ ਯਾਰ ਸ਼ਰਮ ਕਰ, ਜਾਂ ਤਾਂ ਭਗਤ ਸਿੰਘ ਜੀ ਦੀ ਫੋਟੋ ਲਾ ਦੇ ਪਿੱਛੋਂ, ਜਾਂ ਉੱਥੇ ਹੀ ਬਹਿ ਕੇ ਜੇ ਹਿੰਮਤ ਸੀ ਉਹ ਕਹਿੰਦਾ ਵੀ ਭਾਈ ਆਹ ਚੀਜ਼ਾਂ ਜਿਹੜੀਆਂ ਤੇਰੇ ਦਿੱਲੀ ਚੱਲ ਸਕਦੀਆਂ ਹੋਣੀਆਂ, ਆਪਣੇ ਘਰ 'ਚ ਚਲਾ, ਆਪਣੇ ਪਰਿਵਾਰ 'ਚ ਚਲਾ, ਸਾਡੇ ਕੰਮ ਨਾ ਕਰ। ਕੇਸਰੀ ਚੁੰਨੀਆਂ ਸਾਰਿਆਂ ਦੇ ਦੇਖੀਆਂ, ਸਾਰੀਆਂ ਸਾਡੀਆਂ ਮਾਵਾਂ ਭੈਣਾਂ ਦੇ ਕੇਸਰੀਆਂ ਚੁੰਨੀਆਂ ਪਵਾ ਕੇ ਇਹ ਸਿੱਖਿਆ ਦੇ ਰਹੀ ਹੈ, ਸਿੱਖਿਆ ਦਿੱਤੀ ਜਾ ਰਹੀ ਹੈ ਅੰਦਰ। ਸਿਸੋਦੀਏ ਨੂੰ ਤਾਂ ਮੈਂ ਇਲਾਜ ਕਰੂੰ ਉਹਦਾ, ਰੱਬ ਕਰੂ ਖੈਰ, ਮੈਂ ਤਾਂ ਕਿਹਦਾ ਕਿਹਦਾ ਕਰ ਸਕਦਾ ਏ, ਪਰ ਉਹ ਪ੍ਰਮਾਤਮਾ ਹੀ ਕਰਦਾ ਜਦੋਂ ਕਰਦਾ ਇਲਾਜ।
ਕਿਵੇਂ ਦਾ ਇਲਾਜ ਹੋਊਗਾ ਜੀ?
ਇਹੀ ਹੈ ਨਾ ਜਿਹੜਾ ਇਹ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਰੱਬ ਲੱਤ ਨਹੀਂ ਮਾਰਦਾ, ਜਦੋਂ ਮਾਰਦਾ ਮੱਤ ਮਾਰਦਾ। ਇਹਦੇ ਮੂਹਰੇ ਮੱਤ ਮਰੀ ਤੇ ਇਹ ਦੰਦੀਆਂ ਕੱਢਦਾ ਸੀ, ਇਹ ਦੰਦੀਆਂ ਕੱਢਦਾ ਸੀ। ਹੁਣ ਦੇਖੀ ਹੈ ਨਾ ਮੱਤ ਮਰਦੀ, ਐ ਮਰਦੀ ਹੁੰਦੀ ਹੈ ਮੱਤ ਜਦੋਂ ਟਾਈਮ ਆਉਂਦਾ ਹੁੰਦਾ।
ਤੁਸੀਂ ਕਿਵੇਂ ਵੇਖਦੇ ਹੋ? ਕਿਉਂਕਿ ਇਹ ਵੀ ਕਿਹਾ ਗਿਆ ਅਮਨ ਅਰੋੜਾ ਦੇ ਵੱਲੋਂ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ, ਮਾਝੇ ਦੇ ਵਿੱਚ ਰੈਲੀ ਕਰਕੇ ਕਿ ਅਸੀਂ ਮਾਲਵੇ ਤੋਂ ਹੀ ਸਰਕਾਰ ਬਣਾ ਲਾਂਗੇ, ਸਾਨੂੰ ਫਤਵਾ ਬਹੁਤ ਮਿਲਦਾ ਮਾਲਵੇ ਤੋਂ।
ਦੇਖੋ, ਅਮਨ ਅਰੋੜਾ ਸਾਹਿਬ ਨੂੰ ਤਾਂ ਮੈਂ ਕੁਝ ਕਹਿਣਾ ਨਹੀਂ ਚਾਹੁੰਦਾ, ਪਰ ਜੋ ਹਾਲ ਭਗਵੰਤ ਮਾਨ ਨੇ ਇੱਕ ਐਡਾ ਬੜਾ ਮੈਂਡੇਟ ਵਾਕਈ ਮਾਲਵੇ ਨੇ ਦਿੱਤਾ, ਇਹ 'ਚ ਕੋਈ ਵੀ ਸ਼ੱਕ ਨਹੀਂ, ਐਡੀ ਬੜੀ ਜਿੱਤ ਦਿੱਤੀ, ਪਰ ਮਾਲਵੇ ਨੂੰ ਦਿੱਤਾ ਕੀ? ਉਸ ਗੱਲ ਤੇ ਆਓ। ਇੱਕ ਵੀ ਕੋਈ ਹਸਪਤਾਲ, ਮੈਡੀਕਲ ਕਾਲਜ ਆਪਣੇ ਸੰਗਰੂਰ 'ਚ ਜਿਹੜਾ ਮੈਂ ਜਾਣਾ ਕੁਝ ਦਿਨਾਂ ਬਾਅਦ, ਉੱਥੇ ਵੀ ਅੱਜ ਕੰਧਾਂ ਵੀ ਨਹੀਂ ਹੋਈਆਂ। ਹੋਰ ਤਾਂ ਕੀ ਦੇਣ, ਕਿਹੜਾ ਸਟੇਡੀਅਮ ਜਿੱਥੇ ਨੌਜਵਾਨਾਂ ਨੂੰ ਕੋਈ ਸਟੇਡੀਅਮ ਦਿੱਤਾ ਹੋਵੇ ਵੱਡਾ, ਕੋਈ ਏਅਰਪੋਰਟ ਦਿੱਤਾ ਹੋਵੇ, ਕੋਈ ਹੋਰ ਵੱਡੀ ਚੀਜ਼ ਦੱਸੇ ਤਾਂ ਸਹੀ ਯਾਰ। ਅਖੀਰ ਆਪਣੇ ਇਹ ਕਹਿੰਦਾ ਸੀ ਨਾ ਪਿੰਡਾਂ ਨਾਲੀਆਂ ਗਲੀਆਂ, ਆਪਣੇ ਪਿੰਡ ਸਤੌਜ 'ਚ ਕੀ ਦੇ ਕੇ ਗਿਆ ਇਹ? ਉਹ ਮੂਹਰੇ ਉੱਠ ਉੱਠ ਉਹਨੂੰ ਜ਼ਬਰਦਸਤੀ ਬਿਠਾਉਂਦਾ ਸੀ।
ਹਰੇਕ ਨੂੰ ਉਹ ਵੀਡੀਓ ਜ਼ਰੂਰ ਚਲਾ ਦਿਓ ਬਈ, ਹਰੇਕ ਨੂੰ ਜਿਹੜਾ ਇਹ ਗਲੀਆਂ ਤੇ ਮਖੌਲ ਕਰਦਾ ਸੀ, ਉਦਣ 10 ਗਲੀਆਂ ਦਾ ਇਹਨਾਂ ਨਾਂ ਆਪ ਲਿਆ, ਫਲਾਨੇ ਤੋਂ ਘਰ ਤੋਂ ਫਲਾਨੇ। ਜਿਹੜਾ ਬੰਦਾ ਸਤੌਜ ਦੀਆਂ ਗਲੀਆਂ ਨਹੀਂ ਬਣਾ ਸਕਿਆ ਅੱਜ 3.5 ਸਾਲ ਬਾਅਦ, ਉਹ ਤੋਂ ਪੰਜਾਬ ਦਾ ਆਪਾਂ ਕੀ ਸੋਚ ਸਕਦੇ ਹਾਂ? 3.5 ਸਾਲ ਬਾਅਦ ਸਤੌਜ ਦੀਆਂ ਗਲੀਆਂ ਬਣਾਉਣ ਗਿਆ, 1 ਕਰੋੜ 78 ਲੱਖ ਰੁਪਈਆ ਦੇਣ ਗਿਆ। ਚੀਫ ਮਿਨਿਸਟਰ, ਜੇ ਤੇਰਾ ਪਿੰਡ ਆ ਜਾਂ ਬਾਕੀ ਪਿੰਡ ਨੇ 100-100 ਕਰੋੜ ਰੁਪਈਆ, 1 ਕਰੋੜ 78 ਲੱਖ ਨਾਲ ਬਣਦਾ ਕੀ ਅੱਜ ਬਈ? ਇਸ ਕਰਕੇ ਜਿਹੜਾ ਆਪਣੇ ਪਿੰਡ ਨੂੰ ਨਹੀਂ ਰਜਾ ਸਕਿਆ ਅੱਜ ਤੱਕ, ਉਹ ਬਾਕੀਆਂ ਨੂੰ ਕੀ ਕਰੂਗਾ?
ਸਰ, ਜਿਸ ਤਰ੍ਹਾਂ ਕਿ ਰਾਜਪੁਰਾ ਦੀ ਕਾਫੀ ਵੱਡੀ ਮੰਗ ਸੀਗੀ ਕਿ ਚੰਡੀਗੜ੍ਹ ਦੀ ਰੇਲਵੇ ਲਾਈਨ ਬਣਾਉਣ ਦਾ, ਉਹਨੂੰ ਪੂਰਾ ਹੋ ਗਿਆ ਤੇ ਸਰ ਕਦ ਤੱਕ?
ਬਸ ਉਹ ਪਰਮਾਤਮਾ ਦਾ ਸ਼ੁਕਰੀਆ ਕਰਦਾ
ਸਰ, 2027 ਤੋਂ ਪਹਿਲਾਂ ਹੋ ਜਾਏਗਾ?
ਵੀ ਮੈਨੂੰ ਪਰਮਾਤਮਾ ਨੇ, ਬੀਜੇਪੀ ਨੇ, ਵੱਡਾ ਤਾਂ ਆਸ਼ੀਰਵਾਦ ਪਰਮਾਤਮਾ ਦਾ, ਮੋਦੀ ਸਾਹਿਬ ਨੇ ਮੈਨੂੰ ਮੰਤਰੀ, ਮੈਂ ਇੰਨਾ ਕਹਿ ਸਕਦਾ, ਇਹ ਨਹੀਂ ਮਾਣ ਨਹੀਂ, ਪਰ ਮੇਰੇ ਆਸ਼ੀਰਵਾਦ ਆ ਵੀ ਜੇ ਮੈਨੂੰ ਰੇਲਵੇ ਮੰਤਰੀ ਨਾ ਬਣਾਉਂਦੇ ਤਾਂ ਪੰਜਾਬ ਦੀਆਂ ਲਾਈਨਾਂ ਨਹੀਂ ਪੂਰੀਆਂ ਹੋ ਸਕਦੀਆਂ ਸੀ। ਕਿਉਂਕਿ 50 ਸਾਲ ਤੋਂ ਮੈਂ ਰਿਕਾਰਡ ਕਢਾਇਆ, 1975-76 ਦੇ ਐਮਪੀ ਮੰਤਰੀ ਲੱਗੇ ਹੋਏ ਸੀ ਤੇ ਜਦੋਂ ਰਿਪੋਰਟ ਬਣ ਕੇ ਜਾਂਦੀ ਸੀ ਵੀ ਘਾਟੇ ਦਾ ਸੌਦਾ ਜੀ, ਇੱਥੇ ਤਾਂ ਸਵਾਰੀ ਉਹ ਨਹੀਂ ਗੀ ਜੀ, ਇੱਥੇ ਤਾਂ ਜੀ ਨੁਕਸਾਨ ਹੋ ਜਾਊਗਾ ਜੀ। ਹੋ ਜੇ ਨੁਕਸਾਨ, ਰੇਲਵੇ ਜਾਂ ਲਾਈਨਾਂ ਜਿਹੜੀਆਂ ਉਹ ਪੈਸੇ ਕਮਾਉਣ ਨੂੰ ਹੁੰਦੀਆਂ, ਲੋਕਾਂ ਦੇ ਲਈ ਹੁੰਦੀਆਂ। ਜੇ ਇੱਕ ਵੀ ਬੰਦਾ ਕਿਤੇ ਖੜਾ ਏ, ਉਹਦੇ ਲਈ ਜਿਹੜਾ ਸਰਕਾਰ ਦੇ ਪ੍ਰਬੰਧ ਨੇ, ਬੱਸ ਆ, ਟ੍ਰੇਨ ਆ, ਜਹਾਜ਼ ਆ, ਜਿਹਤੇ ਵੀ ਜਾਣਾ ਚਾਹੁੰਦੇ, ਇੱਕ ਵੀ ਬੰਦਾ ਜਿੱਥੇ ਉਹਦੀ ਲੋੜ ਪੂਰੀ ਹੋਏ। ਬੜੀਆਂ ਗੱਲਾਂ ਆਈਆਂ ਮੇਰੇ ਮੂਹਰੇ ਵੀ, ਰਿਪੋਰਟਾਂ ਆਈਆਂ, ਤਾਂ ਹੀ ਸਾਲ ਲੱਗ ਗਿਆ। ਕਿਸ ਤਰੀਕੇ ਨਾਲ ਹਰ ਹਰ ਚੀਜ਼ ਤੋਂ ਲੜ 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 ਭਿੜ ਭਿੜ ਜਿਹੜੀਆਂ ਪੁਰਾਣਾ ਇਹਨਾਂ ਨੇ ਖਰਾਬ ਕੀਤੀਆਂ ਹੋਈਆਂ ਸੀ, ਕਿਉਂਕਿ ਬੱਸਾਂ ਵੀ ਚੱਲਦੀਆਂ ਸੀ, ਉਹ ਮੈਂ ਹੁਣ ਗੱਲ ਛੋਟੀ ਕਰਨੀ ਨਹੀਂ ਚਾਹੁੰਦਾ, ਕਿਉਂਕਿ ਜਿਹੜਾ ਕਿਰਾਇਆ ਲਾ ਲਓ ਫਿਰੋਜ਼ਪੁਰੋਂ ਚੱਲਦੀ ਬੱਸ ਦਾ, ਬਠਿੰਡਿਓਂ ਚੱਲਦੀ ਬੱਸ ਦਾ, ਚੰਡੀਗੜ੍ਹ ਨੂੰ ਲੱਦੀਆਂ ਹੀ ਜਾਂਦੀਆਂ, ਉਹ ਸਾਰੀਆਂ ਬੱਸਾਂ ਬੰਦ ਹੋ ਜਾਣੀਆਂ। ਤੇ ਟ੍ਰੇਨ ਜਿੱਦਣ ਚੱਲ ਪਈ, ਮੈਂ ਤੁਹਾਨੂੰ 27 ਦੀ ਗੱਲ ਨਹੀਂ ਕਰਦਾ, 27 'ਚ ਤਾਂ ਕੀਤਾ ਕੀ ਕੀਤਾ, 27 'ਚ ਤਾਂ ਕੀਤਾ ਵੋਟਾਂ ਲਈ ਕੀਤਾ। ਇਹਦਾ ਮਤਲਬ ਇਹ ਗੱਲ ਇਹ ਹੈ, ਇਸ ਸਾਲ ਹੁਣ ਮੈਨੂੰ ਸਾਲ ਹੋਇਆ, ਸਾਰੀਆਂ ਫਾਈਲਾਂ ਸਿੱਧੀਆਂ ਹੋ ਗਈਆਂ, ਸਾਰੇ ਪੰਨੇ ਜਿਹੜੇ ਕਾਲੇ ਦਸਤਖਤ ਕੀਤੇ ਸੀ, ਜਿਵੇਂ ਕਹਿੰਦਾ ਹੁੰਦਾ ਭਗਵੰਤ ਮਾਨ ਵੀ ਹਰਾ ਪੈਨ, ਹਰਾ ਪੈਨ ਕੱਢਿਆ ਹੀ ਨਹੀਂ ਸੀ ਕਿਸੇ ਨੇ, ਤਾਂ ਹੁਣ ਇਹ ਹਰਾ ਪੈਨ ਚੱਲ ਕੇ, ਚਲੋ ਹਰੇ ਦੀ ਸਾਨੂੰ ਲੋੜ ਹੀ, ਨੀਲਾ ਹੀ ਠੀਕ ਆ, ਨੀਲੇ ਪੈਨ ਚੱਲ ਕੇ ਆ ਅਗਲੇ ਹਫਤੇ ਅਨਾਉਂਸਮੈਂਟ ਤੁਹਾਡੇ ਮੂਹਰੇ ਕਾਗਜ਼ ਦਿਖਾਵਾਂਗੇ। ਉਦੋਂ ਬਾਅਦ ਫਿਰ ਰਸਮ ਜਿੱਦਣ ਵੀ ਹੋਊਗੀ ਕਿਸੇ ਪਵਿੱਤਰ ਦਿਹਾੜੇ ਤੇ, ਅੱਗੇ ਸਾਡੇ ਗੁਰੂ ਮਹਾਰਾਜ ਦਾ ਪਵਿੱਤਰ ਦਿਹਾੜਾ ਆ ਰਿਹਾ 350 ਸਾਲਾ, ਉਦਣ ਵੀ ਬੜੀਆਂ ਵੱਡੀਆਂ ਅਨਾਉਂਸਮੈਂਟਸ ਰੇਲਵੇ ਵੱਲੋਂ ਵੀ ਹੋਣਗੀਆਂ, ਹੋਰ ਵੀ ਹੋਣਗੀਆਂ। ਪਰ ਤਿੰਨ ਪ੍ਰਮੁੱਖ ਆਪਣੀਆਂ ਲਾਈਨਾਂ ਏ, ਦੋ ਚੱਲ ਰਹੀਆਂ ਤਲਵਾੜੇ ਤੇ ਜਿਹੜੀ ਇੱਧਰ ਨੂੰ ਜਾ ਰਹੀ ਆ, ਊਨੇ ਤਲਵਾੜਾ ਅੰਬ ਹੁੰਦੀ ਇੱਧਰ ਨੂੰ ਜਾਣੀ ਆ, ਉਹ ਕੰਮ ਚੱਲ ਰਿਹਾ। ਹਜੇ ਪੰਜਾਬ ਸਰਕਾਰ ਮਿੱਟੀ ਦਾ ਬੜਾ ਉੱਥੇ ਔਖਾ ਹੋ ਰਿਹਾ, ਪਰ ਉਹ ਚੱਲ ਰਹੀ ਆ। ਦੂਜੀ ਅਨੰਦਪੁਰ ਸਾਹਿਬ ਤੋਂ ਨੰਗਲ ਹੁੰਦੀ ਜਾ ਰਹੀ ਆ। ਤਿੰਨ ਲਾਈਨਾਂ ਜਿਹੜੀਆਂ ਵੱਡੀਆਂ ਨੇ, ਇਹ ਇਸੇ ਆ 6 ਮਹੀਨੇ ਦੇ ਅੰਦਰ ਅੰਦਰ। ਦੂਜੀਆਂ ਲਾਈਨਾਂ ਵੀ ਦੋ ਆ ਤਾਂ ਮੈਂ ਤੁਹਾਨੂੰ ਦੱਸਿਆ, ਦੂਜੀ 800 ਕਰੋੜ ਦੀ ਹੈ ਤਕਰੀਬਨ ਜਿਹੜੀ ਪੱਟੀ ਤੋਂ ਫਿਰੋਜ਼ਪੁਰ ਆਉਣੀ ਹੈ। ਉਦੋਂ ਬਾਅਦ 4-500 ਕਰੋੜ ਦੀ ਹੈਗੀ ਆ ਜਿਹੜੇ ਤਖਤ ਸਾਹਿਬ ਨੂੰ ਜੋੜਨਾ ਉਹ ਤੇ ਰਾਜਪੁਰਾ ਤੇ ਆ। ਮੈਂ ਤੁਹਾਨੂੰ ਦੱਸਿਆ ਤਿੰਨ ਲਾਈਨਾਂ ਏ, 70 ਕੁ ਜਿਹੜੇ ਵੱਡੇ ਆਰਓਬੀ ਵੱਡੇ ਤਕਰੀਬਨ 15-1600 ਕਰੋੜ ਰੁਪਏ। ਜੇ ਮੈਂ ਲਾਈਨਾਂ ਤੇ ਸਾਰੀਆਂ ਮਿਲਾ ਕੇ ਫਿਗਰ ਦੇਵਾਂ, ਆਉਣ ਵਾਲੇ ਸਾਲ 'ਚ 5000 ਕਰੋੜ ਦਾ ਕੰਮ ਪੰਜਾਬ 'ਚ ਸ਼ੁਰੂ ਹੋ ਜੂ ਰੇਲਵੇ ਦਾ। ਤੁਸੀਂ ਦੇਖੋ ਕਿੰਨਾ ਕੰਮ ਮਿਸਤਰੀ, ਮਜ਼ਦੂਰ, ਠੇਕੇਦਾਰ ਜਿਨ੍ਹਾਂ ਨੇ ਟੈਂਡਰ ਪਾਉਣੇ ਆ ਬੜੇ ਬੜੇ, ਉਹ ਟਰੱਕ, ਮਿੱਟੀ, ਸੀਮਟ, ਕੀ ਕੁਛ ਸਰੀਆ, ਉਹ ਚੀਜ਼ਾਂ ਜਿਹੜਾ ਕਿੱਡਾ ਵੱਡਾ ਬੂਮ ਆਊਗਾ ਮਾਰਕੀਟ 'ਚ। ਇਹ ਤੁਸੀਂ ਦੱਸੋ, ਮੈਂ ਇਕੱਲੇ ਰੇਲਵੇ ਦੀ ਗੱਲ ਕਰਦਾ ਵੀ ਇੰਨਾ ਵੱਡਾ ਪੈਸਾ ਹੈ ਜਿਹੜਾ ਜਦੋਂ ਮਾਰਕੀਟ 'ਚ ਆਊਗਾ, ਕੰਮ ਚੱਲੂਗਾ ਆਪਣੇ ਆਪ ਹੀ। ਤੇ ਦੂਜੀ ਮੈਂ ਇੱਕ ਗੱਲ ਅਖੀਰਲੀ ਕਰਨਾ ਚਾਹੁੰਦਾ ਵੀ ਜੋ ਪ੍ਰਧਾਨ ਮੰਤਰੀ ਜੀ ਨੇ ਅਨਾਉਂਸ ਕੀਤਾ 1 ਲੱਖ ਕਰੋੜ ਨੌਜਵਾਨਾਂ ਲਈ, ਵੀ ਜਿਹੜਾ ਵੀ ਆਪਣੀ ਫੈਕਟਰੀ 'ਚ, MSME 'ਚ ਜਿਹੜਾ ਨੌਜਵਾਨ ਨੂੰ ਪੜ੍ਹੇ ਲਿਖੇ ਨੂੰ ਨੌਕਰੀ ਦਊਗਾ, ਰੋਜ਼ਗਾਰ ਦਊਗਾ, ਉਹਨੂੰ ਤਕਰੀਬਨ 15,000 ਰੁਪਈਆ ਜਿਹੜਾ ਇਨਸੈਂਟਿਵ ਆ ਉਹ ਸੈਂਟਰ ਸਰਕਾਰ ਵੱਲੋਂ, ਪ੍ਰਧਾਨ ਮੰਤਰੀ ਜੀ ਵੱਲੋਂ ਦਿੱਤਾ ਜਾਊਗਾ। ਇਹ ਨੌਕਰੀਆਂ 'ਚ ਵੀ ਬੜਾ ਵੱਡਾ ਲਾਭ ਲੈ ਸਕਦੇ ਆ ਇਹ। ਆਉਣ ਵਾਲੇ ਦਿਨਾਂ ਦੇ ਵਿੱਚ ਹੋਰ ਵੀ ਬਹੁਤ ਸਕੀਮਾਂ ਹੈ ਜਿਹੜੇ ਇਹ ਤੁਹਾਨੂੰ ਲਾਭ ਆਉਣ ਵਾਲੇ ਦਿਖਣਗੇ। GST ਦਾ ਵੱਡਾ ਤੋਹਫਾ ਜਿਹੜਾ ਉਹ ਦੀਵਾਲੀ ਨੂੰ ਸਿਰਫ ਦੋ ਸਲੈਬਾਂ ਹੀ GST ਦੀਆਂ ਹੋ ਜਾਣਗੀਆਂ। ਆਪਾਂ ਨੂੰ ਬੜਾ ਵੱਡਾ ਫਾਇਦਾ ਜਿਹੜਾ GST 'ਚ ਆਉਣ ਵਾਲੇ ਦਿਨਾਂ 'ਚ ਹੋਣ ਵਾਲਾ।
ਬਿੱਟੂ ਜੀ, ਬੰਦੀ ਸਿੰਘਾਂ ਨੂੰ ਲੈ ਕੇ ਕਿਵੇਂ ਵੇਖਦੇ ਹੋ ਜੀ? ਕਿਉਂਕਿ ਸੁਪਰੀਮ ਕੋਰਟ ਨੇ ਵੀ ਕਿਹਾ ਕਿ ਜਿਨ੍ਹਾਂ ਦੀਆਂ ਸਜ਼ਾਵਾਂ
ਨਹੀਂ, ਬਿਲਕੁਲ ਮੇਰੇ ਵੱਲੋਂ ਮੈਂ ਪਹਿਲਾਂ ਹੀ ਬਿਆਨ ਦਿੱਤਾ ਹੈ, ਮੈਂ ਅੱਜ ਫੇਰ ਤੁਹਾਡੇ ਮੂਹਰੇ ਦਿੰਨਾ ਵੀ ਜਲਦੀ ਤੋਂ ਜਲਦੀ ਬੰਦੀ ਸਿੱਖਾਂ ਦੀ ਜਿਹੜੀ ਰਿਹਾਈ ਆ, ਜਿਨ੍ਹਾਂ ਦੀ ਬਣਦੀ ਆ, ਉਹ ਸਾਰੇ ਹੀ ਲੱਗੇ ਹੋਏ ਆ। ਤੇ ਮੈਂ ਵੀ ਇਹ ਗੱਲ ਕਹਿਤੀ ਸੀ ਵੀ ਇਹਦੇ ਵਿੱਚ ਸਾਡੇ ਵੱਲੋਂ ਕੋਈ ਵੀ ਪਰਿਵਾਰ ਨੇ ਬਹਿ ਕੇ ਫੈਸਲਾ ਕਰ ਲਿਆ ਸੀ ਵੀ ਸਾਡੇ ਵੱਲੋਂ ਕੋਈ ਵੀ ਇਹਦੇ ਵਿੱਚ।
ਮੈਡਮ, ਅੱਜ ਇੱਥੇ ਜੋ ਕਿਸਾਨ ਮਜ਼ਦੂਰ ਫਤਿਹ ਰੈਲੀ ਹੋਈ ਹੈ, ਇੱਥੇ ਤੁਸੀਂ ਵਿਸ਼ੇਸ਼ ਤੌਰ ਤੇ ਪਹੁੰਚੇ ਹੋ ਔਰ ਪੂਰੀ ਲੀਡਰਸ਼ਿਪ ਵੀ ਹੈ, ਕੀ ਕਹਿਣਾ ਮੈਡਮ?
ਅੱਜ ਸਾਡੀ ਰੈਲੀ ਸੀਗੀ, ਬੜੀ ਵਧੀਆ ਹੋਈ ਹੈ, ਲੋਕਾਂ ਨੇ ਬੜਾ ਹੁੰਗਾਰਾ ਦਿੱਤਾ ਹੈਗਾ ਔਰ ਆਉਣ ਵਾਲੇ ਸਮੇਂ 'ਚ ਤੁਸੀਂ ਦੇਖਣਾ ਬੀਜੇਪੀ ਦੀ ਸਰਕਾਰ ਆਊਗੀ।
ਮੈਨੂੰ ਜਿਸ ਤਰ੍ਹਾਂ ਇਹ ਲੱਗਦਾ ਵੀ 2027 ਦਾ ਜਿਹੜਾ ਹੈ ਆਗਾਜ਼ ਇੱਥੋਂ ਅੱਜ ਹੋ ਗਿਆ ਹੈ।
ਅਸੀਂ ਤਾਂ ਹਮੇਸ਼ਾ ਰੈਡੀ ਹਾਂ ਔਰ ਅੱਛਾ ਰਿਜ਼ਲਟ ਮਿਲੇਗਾ ਸਾਨੂੰ।
ਜੀ।
ਅੱਜ ਦੀ ਰੈਲੀ ਤੋਂ ਜ਼ਾਹਿਰ ਹੋ ਗਿਆ ਵੀ ਜਿਹੜੇ ਕਿਸਾਨ ਪਹਿਲਾਂ ਹੱਕ 'ਚ ਨਹੀਂ ਸੀ, ਅੱਜ ਹੱਕ 'ਚ ਆ ਚੁੱਕੇ।
ਬਿਲਕੁਲ, ਸਾਰੇ ਕਿਸਾਨ ਆਏ ਹੋਏ ਸੀਗੇ ਸਾਰੇ ਪਿੰਡਾਂ ਤੋਂ ਔਰ ਬੜੀ ਗੌਰ ਨਾਲ ਗੱਲ ਸੁਣੀ ਹੈ ਔਰ ਇਹ ਤੁਹਾਨੂੰ ਆਪਣੇ ਆਪਸ 'ਚ ਹੀ ਦੱਸਦਾ ਹੈ ਕਿ ਕੀ ਗੱਲ ਹੈ।
Thank you sir. ਅੱਜ ਜੋ ਕਿਸਾਨ ਮਜ਼ਦੂਰ ਫਤਿਹ ਰੈਲੀ ਸੀ ਔਰ ਤੁਸੀਂ ਆਪਣੀ ਪੂਰੀ ਯੰਗਸਟਰ ਟੀਮ ਨਾਲ ਆਏ ਹੋ, ਕੀ ਕਹਿਣਾ?
ਇਹ ਭਾਜਪਾ ਨੇ ਆਗਾਜ਼ ਕੀਤਾ ਜੀ, 2027 ਦੇ ਵਿੱਚ ਭਾਜਪਾ ਦੀ ਸਰਕਾਰ ਬਣਾਵਾਂਗੇ ਤੇ ਦਿੱਲੀ ਵਾਲਿਆਂ ਨੂੰ ਭਜਾਵਾਂਗੇ। ਦਿੱਲੀ ਵਾਲਿਆਂ ਨੂੰ ਇੰਨਾ ਨਹੀਂ ਪਤਾ ਵੀ ਇਹ ਪੰਜਾਬ ਹੈ, ਇੱਥੇ ਹਿੰਦੀ ਨਹੀਂ ਚੱਲਦੀ। ਤੇ ਉੱਥੇ ਦੇ ਮੰਤਰੀ ਜਿਹੜੇ ਐਕਸ ਮੰਤਰੀ ਹੈ, ਐਕਸ ਐਮਐਲਏ ਹੈ, ਪੰਜਾਬ 'ਚ ਆ ਕੇ ਪੰਜਾਬੀਆਂ ਨੂੰ ਆਪਣੇ ਪਿੱਛੇ ਲਾਉਂਦੇ ਨੇ ਤੇ ਹਿੰਦੀ 'ਚ ਗੱਲ ਕਰਦੇ ਨੇ। ਤੁਸੀਂ ਦੇਖਿਆ ਹੋਊਗਾ ਸਿਸੋਦੀਆ ਸਾਹਿਬ ਦਾ, "ਸਾਮ ਦਾਮ ਦੰਡ ਭੇਦ ਜੋ ਵੀ ਹੋਗਾ, ਹਮ ਸਰਕਾਰ ਲਾਏਂਗੇ।" ਪੰਜਾਬੀ ਕੀ ਐਕਸੈਪਟ ਕਰ ਲੈਣਗੇ ਇਹੋ ਜਿਹੀ ਧਮਕੀ? ਕਦੀ ਨਹੀਂ ਕਰਨਗੇ। ਨਾ ਉਹਨਾਂ ਨੂੰ ਆਉਣ ਦੇਣਗੇ ਤੇ ਨਾ ਉਹਨਾਂ ਦੀ ਸੁਣਾਂਗੇ। ਪੰਜਾਬੀਆਂ ਦੀ ਅਣਖ ਨੂੰ ਇਹ ਚੈਲੰਜ ਕਰਦੇ ਨੇ ਬਾਰ-ਬਾਰ ਤੇ ਸੀਐਮ, ਆਪਣੇ ਸਾਰੇ ਮੰਤਰੀ ਪਿੱਛੇ ਤੁਰਦੇ ਨੇ, ਮੂਹਰੇ ਮੂਹਰੇ ਦਿੱਲੀ ਵਾਲੇ ਤੁਰਦੇ ਨੇ, ਜੋ ਪੰਜਾਬ ਲਈ ਨਹੀਂ ਠੀਕ।
ਸਰ, ਜਿਸ ਤਰ੍ਹਾਂ ਕਿ ਤੁਸੀਂ ਪੂਰੇ ਪੰਜਾਬ ਦੇ ਜੋ ਸਰਪੰਚ ਯੂਨੀਅਨਸ ਹੈ, ਉਹਨਾਂ ਦੇ ਤੁਸੀਂ ਪ੍ਰੈਜ਼ੀਡੈਂਟ ਹੋ, ਕੀ ਲੱਗਦਾ ਹੈ ਵੀ ਆਉਣ ਵਾਲੇ ਸਮੇਂ ਵਿੱਚ ਤੁਹਾਡਾ ਇੱਧਰ ਨੂੰ ਛਾਲ ਮਾਰਨਾ ਭਾਜਪਾ ਲਈ ਫਾਇਦੇਮੰਦ ਹੋਵੇਗਾ?
ਸਾਨੂੰ ਤਾਂ ਜੀ ਲੀਡਰਸ਼ਿਪ ਜੋ ਹੁਕਮ ਕਰੂਗੀ, ਅਸੀਂ ਵਰਕਰ ਬਣ ਕੇ ਉਹਨਾਂ ਦਾ ਕੰਮ ਕਰਾਂਗੇ। ਜੋ ਮਹਾਰਾਣੀ ਪਰਨੀਤ ਕੌਰ ਜੀ ਕਹਿਣਗੇ, ਅਸ਼ਵਨੀ ਜੀ ਕਹਿਣਗੇ, ਸਾਡੇ ਪ੍ਰਧਾਨ ਸਾਹਿਬ, ਉਹ ਹੁਕਮ ਸਾਰੇ ਸਿਰ ਮੱਥੇ ਤੇ। ਬਾਕੀ ਫਾਇਦਾ ਨੁਕਸਾਨ ਤਾਂ ਹੁਣ ਵਾਹਿਗੁਰੂ ਦੇ ਹੱਥ ਹੈ, ਪਰ ਅਸੀਂ ਮਿਹਨਤ ਬਹੁਤ ਕਰਾਂਗੇ। ਜੋ ਸਾਨੂੰ ਹੁਕਮ ਹੋਊਗਾ, ਉਹਨੂੰ ਸਿਰ ਮੱਥੇ ਤੇ ਰੱਖਾਂਗੇ।
ਤੇ ਹੁਕਮ ਦੀ ਅਗਰ ਆਪਾਂ ਗੱਲ ਕਰੀਏ, ਜਿੱਦਾਂ ਤੁਸੀਂ ਆਪਣੇ ਹਲਕਿਆਂ ਵਿੱਚ, ਸ਼ਹਿਰਾਂ 'ਚ ਮਿਹਨਤ ਕਰ ਰਹੇ ਹੋ, ਪਟਿਆਲਾ ਤੇ ਸਮਾਣਾ ਸਾਨੂੰ ਸੁਣਨ ਨੂੰ ਮਿਲਿਆ।
ਜੀ, ਜੀ।
ਤੇ ਕਿੱਧਰੋਂ ਦੀ ਇਲੈਕਸ਼ਨ ਲੜਨ ਦਾ ਵਿਚਾਰ ਬਣਾ ਰਹੇ ਹੋ?
ਪਾਰਟੀ ਜਿੱਥੋਂ ਹੁਕਮ ਲਾ ਦੇਗੀ ਜੀ, ਉੱਥੇ ਖੜ ਜਾਵਾਂਗੇ।
ਆਪਣੇ ਵੱਲੋਂ ਆਪਣੇ ਵੱਲੋਂ ਦੋਨਾਂ ਪਾਸੇ ਤਿਆਰੀਆਂ?
ਪਾਰਟੀ ਦਾ ਸਿਪਾਹੀ ਬਣ ਕੇ। ਜਿੱਥੇ ਮਰਜ਼ੀ ਭੇਜ ਦੇਣ ਜੀ ਮੈਨੂੰ। ਜੇ ਪਾਰਟੀ ਕਹੂਗੀ ਜੰਮੂ ਚਲੇ ਜਾਓ, ਮੈਂ ਤਾਂ ਜੰਮੂ ਵੀ ਚਲੇ ਜਾਊਂਗਾ।
ਤੇ ਕੀ ਕਹਿਣਾ ਹੈ ਆਪਣੇ ਪੰਜਾਬ ਵਾਸੀਆਂ ਨੂੰ ਖਾਸ ਕਰਕੇ?
ਪੰਜਾਬ ਵਾਸੀਆਂ ਨੂੰ ਤਾਂ ਹੁਣ ਇਹੀ ਹੈ ਕਿ ਜਿਹੜੀ ਪੰਜਾਬ ਦੇ ਵਿੱਚ ਹੁਣ ਆਮ ਆਦਮੀ ਪਾਰਟੀ ਨੇ ਬਿਮਾਰੀਆਂ ਲਗਾਤੀਆਂ ਕਈ ਤਰ੍ਹਾਂ ਦੀਆਂ, ਉਹਦਾ ਇਲਾਜ ਹੁਣ ਪ੍ਰਾਈਮ ਮਿਨਿਸਟਰ ਮੋਦੀ ਸਾਹਿਬ ਕੋਲ ਹੀ ਹੈ, ਹੋਰ ਕਿਸੇ ਕੋਲ ਨਹੀਂ ਹੈ। ਤੇ ਪੰਜਾਬ ਦੇ ਵਿੱਚ ਪੰਜਾਬੀ ਲੋਕ ਟ੍ਰੇਲਰ ਦੇਖ ਚੁੱਕੇ ਆ ਗੁਜਰਾਤ ਦਾ, ਯੂਪੀ ਦਾ, ਰਾਜਸਥਾਨ ਦਾ, ਤੇ ਪੰਜਾਬ ਦੇ ਵਿੱਚ ਵੀ ਹੁਣ ਜੇ ਪ੍ਰੋਸਪੈਰਿਟੀ ਲਿਆਣੀ ਹੈ, 4.25 ਲੱਖ ਹਜ਼ਾਰ ਕਰੋੜ ਦਾ ਕਰਜ਼ਾ ਖਤਮ ਕਰਨਾ ਹੈ, ਤਾਂ ਭਾਜਪਾ ਨੂੰ ਲਿਆਉਣਾ ਪਊਗਾ।
Thank you. आप यहाँ पर पहुंचे हैं और विशेष रैली में, जो किसान मजदूर फतेह रैली थी, तो क्या कहना सर इस बारे में?
ਪੰਜਾਬ ਦੀ ਅੱਜ ਦੀ ਰੈਲੀ ਹੁੰਕਾਰ ਹੈ ਪੰਜਾਬ ਦੇ ਕਿਸਾਨ ਔਰ ਮਜ਼ਦੂਰਾਂ ਦੀ, ਪੰਜਾਬੀਆਂ ਦੀ, ਕਿ ਹੁਣ ਜਿਹੜੀ ਤਿੱਕੜੀ, ਤਿਹਾੜ ਜੇਲ੍ਹ ਰਿਟਰਨ ਤਿੱਕੜੀ ਰੋਜ਼ ਲੁੱਟਣ ਦੀਆਂ ਯੋਜਨਾਵਾਂ ਪੰਜਾਬ ਨੂੰ ਬਣਾ ਰਹੀ ਹੈ, ਇਹ ਪੰਜਾਬ ਨੂੰ ਲੁੱਟਣ ਦੀਆਂ ਯੋਜਨਾਵਾਂ ਕਾਮਯਾਬ ਨਹੀਂ ਹੋਣ ਦੇਗੀ। ਅੱਜ ਦੀ ਫਤਿਹ ਰੈਲੀ 'ਚ ਅਸੀਂ ਆਵਾਹਨ ਕੀਤਾ ਔਰ ਪੂਰੀ ਹਜੂਮ ਨੇ ਪੰਜਾਬ ਵੱਲੋਂ ਹੁੰਕਾਰਾ ਭਰਿਆ ਕਿ ਭਾਰਤੀ ਜਨਤਾ ਪਾਰਟੀ ਪੰਜਾਬ ਦੇ ਰਾਖਿਆਂ ਵੱਲੋਂ ਕੰਮ ਕਰੇਗੀ। ਪੰਜਾਬ, ਪੰਜਾਬੀਅਤ, ਪੰਜਾਬੀ ਭਾਈਚਾਰਾ ਔਰ ਅਸੀਂ ਭਾਰਤੀ ਜਨਤਾ ਪਾਰਟੀ ਵਚਨਬੱਧਤਾ ਨਾਲ ਨਾਲ ਖੜੀ ਹੈ। ਲੇਕਿਨ ਇਹ ਜਿਹੜੇ ਲੋਕ ਅੱਜ ਇੱਥੇ ਪੰਜਾਬ ਦੇ ਅੰਦਰ ਨਿਰਣੇ ਲੈ ਰਹੇ ਨੇ, ਦਫ਼ਤਰਾਂ ਦੇ ਅੰਦਰ ਆਰਡਰ ਜਾਰੀ ਕਰ ਰਹੇ, ਮੈਂ ਭਗਵੰਤ ਮਾਨ ਸਾਹਿਬ ਨੂੰ ਕਹਾਂਗਾ, ਚੁਣਿਆ ਤੁਹਾਨੂੰ ਹੈ ਲੋਕਾਂ ਨੇ, ਲੇਕਿਨ ਉਹ ਲੋਕ ਆ ਕੇ ਜਿਹੜੇ ਤਿਹਾੜ ਜੇਲ੍ਹ ਤੋਂ ਆ ਕੇ ਪੰਜਾਬ ਦੇ ਦਫ਼ਤਰਾਂ 'ਚ ਬਹਿ ਗਏ ਨੇ, ਅਫਸਰਾਂ ਕੋਲ ਬਹਿ ਗਏ ਨੇ ਔਰ ਪੰਜਾਬ ਨੂੰ ਚਲਾ ਰਹੇ ਹੈ, ਪੰਜਾਬ ਇਹਨੂੰ ਬਰਦਾਸ਼ਤ ਨਹੀਂ ਕਰੇਗਾ। ਜਿਸ ਵਿਅਕਤੀ ਨੂੰ ਨਿਆਇਆਲੇ ਕਹਿ ਰਿਹਾ ਕਿ prima facie Arvind Kejriwal as a Chief Minister is a corrupt, Arvind Kejriwal as a president, he is a corrupt. ਔਰ ਕਹਿ ਰਿਹਾ ਕਿ ਤੁਸੀਂ ਮੁੱਖ ਮੰਤਰੀ ਦਫ਼ਤਰ ਨਹੀਂ ਜਾਣਾ ਦਿੱਲੀ ਦੇ, ਲੇਕਿਨ ਉਹ ਬੰਦਾ ਪੰਜਾਬ ਦੇ ਅੰਦਰ ਅਫਸਰਾਂ ਦੀ ਮੀਟਿੰਗ ਕਰ ਰਿਹਾ। ਉਹ ਬੰਦਾ ਜਿਹੜਾ ਤਿਹਾੜ ਜੇਲ੍ਹ ਚੋਂ ਧੋਖਾਧੜੀ ਜਾਲਸਾਜ਼ੀ ਦੀ ਜ਼ਮਾਨਤ ਤੇ ਹੈ, ਉਹ ਪੰਜਾਬ ਦੇ ਅੰਦਰ ਲਾਅ ਐਂਡ ਆਰਡਰ ਨੂੰ ਖਰਾਬ ਕਰਨ ਦੀ ਘੋਸ਼ਣਾ ਕਰਦਾ ਔਰ ਮੁੱਖ ਮੰਤਰੀ ਥੱਲੇ ਤਾਲੀਆਂ ਮਾਰਦਾ। ਉਹ ਕਹਿੰਦੇ ਅਸੀਂ ਪੰਜਾਬ 'ਚ ਸਾਮ, ਦਾਮ, ਦੰਡ, ਭੇਦ, ਲੁੱਟ ਖਸੁੱਟ, ਇਸ ਤਰ੍ਹਾਂ ਦਾ ਭਾਸ਼ਣ ਜਿਸ ਤਰ੍ਹਾਂ ਗੱਬਰ ਸਿੰਘ ਭਾਸ਼ਣ ਕਰ ਰਿਹਾ। ਇਹ ਜਿਹੜੇ ਦਿੱਲੀਓਂ ਆਏ ਗੱਬਰ ਸਿੰਘ ਨੇ, ਉਹ ਪੰਜਾਬ ਨੂੰ ਡਰਾ ਰਹੇ ਨੇ। ਲੇਕਿਨ ਉਸ ਤੋਂ ਵੱਡੀ ਗੱਲ ਹੈ ਕਿ ਉਹਨਾਂ ਗੱਬਰ ਸਿੰਘਾਂ ਨੂੰ ਸੁਣ ਕੌਣ ਰਿਹਾ ਹੈ? ਪੰਜਾਬ ਦੇ ਮੰਤਰੀ ਉਸ ਗੱਬਰ ਸਿੰਘ ਦੇ ਭਾਸ਼ਣ ਤੇ ਤਾਲੀਆਂ ਮਾਰ ਰਹੇ। ਅਸੀਂ ਚੁਣਾਵ ਆਯੋਗ ਨੂੰ ਸ਼ਿਕਾਇਤ ਕੀਤੀ ਹੈ ਕਿ ਜਿਹੜੇ ਬਾਹਰੋਂ ਇਹ ਗੱਬਰ ਸਿੰਘ, ਅਲੀ ਬਾਬਾ 40 ਚੋਰ ਆ ਕੇ ਬਹਿ ਗਏ ਪੰਜਾਬ ਨੂੰ ਲੁੱਟਣ ਵਾਸਤੇ, ਇਹਨਾਂ ਤੋਂ ਪੰਜਾਬ ਬਚਾਓ ਔਰ ਇਹਨਾਂ ਤੇ ਕਠੋਰ ਕਾਰਵਾਈ ਕੀਤੀ।
ਸਰ, ਇਹ ਜਿਹੜਾ ਹੁਣ ਜਿਹੜਾ 2027 ਵਾਲਾ ਹੈ, ਜਿਸ ਤਰ੍ਹਾਂ ਦਿੱਲੀ ਜਿੱਤ ਲਈ ਤੇ ਉਸ ਤੋਂ ਬਾਅਦ ਲੱਗਦਾ ਕਿ 2027 ਚ ਵੀ ਇਹਨਾਂ ਨੂੰ ਪੰਜਾਬ ਚੋਂ ਵੀ ਆਊਟ ਕਰ
ਪੰਜਾਬ ਦੀ ਜਨਤਾ ਮਨ ਬਣਾ ਚੁੱਕੀ। ਤੁਸੀਂ ਪਿੰਡਾਂ 'ਚ ਜਾ ਕੇ ਦੇਖੋ, ਪੰਚਾਇਤਾਂ ਨੇ ਰੈਜ਼ੋਲੂਸ਼ਨ ਪਾਸ ਕੀਤੇ, ਪਿੰਡਾਂ ਦੇ ਬਾਹਰ ਬੋਰਡ ਲੱਗੇ ਨੇ ਕਿ ਕੋਈ ਆਮ ਆਦਮੀ ਪਾਰਟੀ ਦਾ ਮੰਤਰੀ, ਵਿਧਾਇਕ, ਮੁੱਖ ਮੰਤਰੀ ਪਿੰਡ 'ਚ ਨਾ ਆਵੇ, ਕਿਉਂਕਿ ਇਹਨਾਂ ਨੇ ਪਿੰਡਾਂ ਦੇ ਲੋਕਾਂ ਨੂੰ ਬੁਲਾ ਕੇ ਥਾਣਿਆਂ 'ਚ ਡਰਾਇਆ, ਪਟਵਾਰੀ ਭੇਜ ਕੇ ਭੈ ਦਾ ਵਾਤਾਵਰਣ ਪੈਦਾ ਕੀਤਾ, ਗੈਂਗਸਟਰ ਇਹਨਾਂ ਨੇ ਨਾਲ ਖੜੇ ਕਰ ਲਏ ਨੇ ਤੇ ਜਨਤਾ ਨੇ ਤੇ ਬੋਰਡ ਲਾਤਾ ਕਿ ਵੜੋ ਨਾ ਪਿੰਡਾਂ 'ਚ। ਇਹ ਲੋਕੀ ਕਹਿ ਰਹੇ ਨੇ ਬਾਏ ਬਾਏ ਭਗਵੰਤ ਮਾਨ, ਨਹੀਂ ਚਾਹੀਦਾ ਭਗਵੰਤ ਮਾਨ। ਔਰ ਪੰਜਾਬ ਦੀ ਆਵਾਜ਼ ਹੈ, ਪੰਜਾਬ ਦੀ ਆਵਾਜ਼ ਹੈ, ਨਹੀਂ ਚਾਹੀਦੀ ਆਪਦਾ, ਨਹੀਂ ਚਾਹੀਦੀ ਕਾਪਦਾ, ਪੰਜਾਬ ਮੰਗੇ।
ਜੱਗਾ ਜੀ, ਕੀ ਕਹਿਣਾ ਚਾਹੋਗੇ? ਅੱਜ ਰੈਲੀ 'ਚ ਠਾਠਾਂ ਮਾਰਦਾ ਇਕੱਠ ਜਿਹੜਾ ਦੇਖਣ ਨੂੰ ਮਿਲਿਆ ਤੇ ਵੱਡੇ ਵੱਡੇ ਲੀਡਰ ਸਾਹਿਬਾਨ ਜਿਹੜੇ ਅੱਜ ਬੀਜੇਪੀ ਵੱਲੋਂ ਅੱਜ ਆਏ।
ਅੱਜ ਮੈਂ ਇਹ ਗੱਲ ਕਹਿ ਸਕਦਾ, ਜਿਹੜੀ ਹਲਕਾ ਰਾਜਪੁਰਾ 'ਚ ਰੈਲੀ ਹੋਈ ਹੈ, ਉਹ ਨਾ ਪਹਿਲਾਂ ਕਦੇ ਹੋਈ ਹੈ ਤੇ ਨਾ ਕਦੇ ਹੋਏਗੀ। ਇਹ ਇਤਿਹਾਸਿਕ ਰੈਲੀ ਸੀਗੀ ਤੇ ਮੈਂ ਕਹਿ ਸਕਦਾ ਵੀ ਸਾਡੀ ਉਮੀਦ ਨਾਲੋਂ ਡਬਲ ਰਸ਼ ਹੋਇਆ। ਤੇ ਮੈਂ ਤੁਹਾਡੇ ਰਾਹੀਂ ਮੈਂ ਹਲਕਾ ਰਾਜਪੁਰਾ ਦੇ ਲੋਕਾਂ ਦਾ ਮੈਂ ਧੰਨਵਾਦ ਕਰਦਾ। ਕਿਉਂ? ਕਿਉਂਕਿ ਜਦੋਂ ਵੀ ਮੈਂ ਇਹਨਾਂ ਨੂੰ ਜਾਂ ਮੇਰਾ ਕੋਈ ਦੁੱਖ ਹੈ, ਸੁੱਖ ਹੈ, ਕੋਈ ਸੱਦਾ ਦਿੰਦਾ, ਤਾਂ ਇਹ ਸਭ ਤੋਂ ਪਹਿਲਾਂ ਮੇਰੇ ਨਾਲ ਖੜ੍ਹਦੇ ਆ। ਮੈਂ ਤੁਹਾਡੇ ਰਾਹੀਂ ਧੰਨਵਾਦ ਕਰਦਾ। ਨਾਲ ਹੀ ਮੈਂ ਆਪਣੀ ਸਾਰੀ ਸਮੁੱਚੀ ਲੀਡਰਸ਼ਿਪ ਦਾ ਤੁਹਾਡੇ ਰਾਹੀਂ ਜੀ ਆਇਆਂ ਵੀ ਕਹਿੰਦਾ ਤੇ ਧੰਨਵਾਦ ਵੀ ਕਰਦਾ। ਅੱਜ ਸਾਡੇ ਮਾਨਯੋਗ ਪ੍ਰਧਾਨ ਭਾਰਤੀ ਜਨਤਾ ਪਾਰਟੀ ਦੇ ਸ਼੍ਰੀ ਸੁਨੀਲ ਜਾਖੜ ਜੀ, ਕਾਰਜਕਾਰਨੀ ਪ੍ਰਧਾਨ ਅਸ਼ਵਨੀ ਸ਼ਰਮਾ ਜੀ, ਪੂਰਵ ਕੇਂਦਰੀ ਮੰਤਰੀ ਮਹਾਰਾਣੀ ਪ੍ਰਨੀਤ ਕੌਰ ਜੀ, ਕੇਂਦਰੀ ਰਾਜ ਮੰਤਰੀ ਰਵਨੀਤ ਬਿੱਟੂ ਜੀ, ਆਪਣਾ ਤਰੁਣ ਚੁੱਘ ਜੀ, ਜਿਹੜੇ ਕਿ ਸਾਡੇ ਭਾਰਤੀ ਜਨਤਾ ਪਾਰਟੀ ਆਲ ਇੰਡੀਆ ਦੇ ਜਨਰਲ ਸੈਕਟਰੀ ਨੇ, ਜਿਆਣੀ ਜੀ, ਮਨਪ੍ਰੀਤ ਬਾਦਲ ਜੀ, ਫਤਿਹ ਸਿੰਘ ਬਾਜਵਾ ਜੀ ਤੇ ਸੁਭਾਸ਼ ਸ਼ਰਮਾ ਜੀ, ਬੀਬਾ ਜੈਇੰਦਰ ਕੌਰ ਜੀ ਦਾ, ਸਾਰੇ ਹੀ ਤਕਰੀਬਨ ਹਲਕਾ ਇੰਚਾਰਜਾਂ ਦਾ, ਜ਼ਿਲ੍ਹੇ ਪ੍ਰਧਾਨਾਂ ਦਾ, ਮੰਡਲ ਪ੍ਰਧਾਨਾਂ ਦਾ ਮੈਂ ਇੱਥੇ ਸਾਰਿਆਂ ਦਾ ਧੰਨਵਾਦ ਕਰਦਾ। Thank you.
Jagga ਜੀ, ਜਿਸ ਤਰ੍ਹਾਂ ਕਿ ਪਹਿਲੇ ਵੀ ਤੁਹਾਨੂੰ ਰਾਜਪੁਰਾ ਵਾਸੀਆਂ ਨੇ ਕਾਫੀ ਪਿਆਰ ਦਿੱਤਾ ਸੀਗਾ, ਲੱਗਦਾ ਹੈ ਕਿ ਅੱਜ ਦੇ ਇਸ ਪਿਆਰ ਤੋਂ ਬਾਅਦ 2027 ਵਿੱਚ ਆਪਣਾ ਦਬਦਬਾ ਉਦਾਂ ਹੀ ਬਣਿਆ ਰਹੇਗਾ?
ਮੈਂ ਸਟੇਜ ਤੇ ਪਹਿਲਾਂ ਵੀ ਕਿਹਾ ਸੀਗਾ, ਅੱਜ ਤੁਹਾਡੇ ਸਾਹਮਣੇ ਵੀ ਉਹੀ ਗੱਲ ਕਰ ਰਿਹਾ ਵੀ ਅਸੀਂ ਜਦੋਂ 2022 ਦਾ ਇਲੈਕਸ਼ਨ ਲੜਿਆ ਸੀਗਾ ਤਾਂ ਮੈਂ ਇੱਕੋ ਗੱਲ ਕਹੀ ਸੀਗੀ ਵੀ 2027 ਇਸ ਪਾਰਟੀ ਜਿਹਨੂੰ ਮਰਜ਼ੀ ਟਿਕਟ ਦੇਗੀ, ਹਲਕਾ ਰਾਜਪੁਰਾ ਜਿੱਤੇਗਾ। ਤੇ ਮੈਂ ਸਟੇਜਾਂ ਤੇ ਤੇ ਮੀਡੀਆ 'ਚ ਵੀ ਕਿਹਾ ਵੀ 2024 'ਚ ਅਸੀਂ ਇਲੈਕਸ਼ਨ ਨਾ ਜਿੱਤੇ ਤਾਂ ਮੈਂ ਰਾਜਨੀਤੀ ਛੱਡ ਦੂੰਗਾ। ਮੇਰੇ ਹਿਸਾਬ ਨਾਲ 117 ਹਲਕਿਆਂ 'ਚ ਕਿਸੇ ਨੇ ਕਿਹਾ ਨਹੀਂ ਹੋਣਾ ਇਹ ਗੱਲ। ਤੇ ਹੁਣ ਵੀ ਮੈਂ ਇਹੀ ਗੱਲ ਕਹਿ ਰਿਹਾ ਵੀ ਅਗਰ ਪੰਜਾਬ ਵਿੱਚ ਸਭ ਤੋਂ ਜਿਹੜੀ ਪਹਿਲੀ ਸੀਟ ਕੋਈ ਭਾਰਤੀ ਜਨਤਾ ਪਾਰਟੀ ਜਿੱਤੇਗੀ ਵਿਧਾਨ ਸਭਾ 2027 ਵਿੱਚ, ਉਹ ਹਲਕਾ ਰਾਜਪੁਰਾ ਜਿੱਤੇਗੀ। ਤੇ ਮੈਂ ਸ਼ੋਰ ਕਹਿ ਰਿਹਾ। ਤੇ ਅਗਲੀ ਜਿਹੜੀ ਸਰਕਾਰ ਹੈ, ਅੱਜ ਦੇ ਤੁਸੀਂ ਇਕੱਠ ਨੇ ਸਾਬਿਤ ਕਰ ਹੀ ਦਿੱਤਾ ਕਿ 2027 ਵਿੱਚ ਭਾਰਤੀ ਜਨਤਾ ਪਾਰਟੀ ਦੀ ਸਰਕਾਰ ਬਣਨ ਜਾ ਰਹੀ ਹੈ। ਤੇ ਹੁਣ ਲੋਕਾਂ ਨੂੰ ਇਹ ਪਤਾ ਲੱਗ ਗਿਆ, ਅਗਰ ਕੋਈ ਪੰਜਾਬ ਦਾ ਵਿਕਾਸ ਕਰਾ ਸਕਦਾ, ਹਰੇਕ ਵਰਗ ਦਾ ਕੋਈ ਸਨਮਾਨ ਕਰ ਸਕਦਾ, ਹਰੇਕ ਧਰਮ ਦਾ ਕੋਈ ਸਨਮਾਨ ਕਰ ਸਕਦਾ ਜਾਂ ਪੰਜਾਬ ਨੂੰ ਖੁਸ਼ਹਾਲ ਬਣਾ ਸਕਦਾ ਜਾਂ ਲਾਅ ਐਂਡ ਆਰਡਰ ਦੀ ਸਥਿਤੀ ਕੋਈ ਠੀਕ ਕਰ ਸਕਦਾ, ਉਹ ਇੱਕੋ ਇੱਕ ਪਾਰਟੀ ਹੈ, ਭਾਰਤੀ ਜਨਤਾ ਪਾਰਟੀ, ਸਾਡੇ ਮਾਨਯੋਗ ਸ਼੍ਰੀ ਨਰਿੰਦਰ ਮੋਦੀ।